ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਮੁਹਿੰਮ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਤੇ ਥਾਣਾ ਘਰਿੰਡਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਲੱਗੀ, ਜਦੋਂ ਥਾਣਾ ਘਰਿੰਡਾ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ 'ਚੋਂ ਇੱਕ ਕਿਲੋ ਅੱਠ ਸੌ ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਇਸ ਮੌਕੇ ਤੇ ਡੀਐਸਪੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਫੜੇ ਗਏ ਵਿਅਕਤੀ ਦੀ ਪਹਿਚਾਣ ਮਨਪ੍ਰੀਤ ਸਿੰਘ ਉਰਫ ਮਿੱਟੂ ਵਜੋਂ ਹੋਈ ਹੈ। ਪੁਲਿਸ ਟੀਮ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਦੌਰਾਨ ਨਸ਼ਾ ਤਸਕਰ ਨੂੰ ਰੰਗੇ ਹੱਥੀਂ ਫੜਿਆ ਤੇ ਉਸ ਦੇ ਕੋਲੋਂ ਇੱਕ ਕਿਲੋ ਅੱਠ ਸੌ ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਇਸ ਸੰਬੰਧੀ ਥਾਣਾ ਘਰਿੰਡਾ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕੀ ਕੁਝ ਇਹਦੇ ਕੋਲ ਬਰਾਮਦ ਹੋਇਆ ਹੈ?
ਅਸੀਂ ਇੱਕ ਜਿਹੜੀ ਅੱਜ ਕੱਲ੍ਹ ਮੁਹਿੰਮ ਚੱਲ ਰਹੀ ਹੈ ਮੁੱਖ ਮੰਤਰੀ ਸਾਡੇ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੀ ਆ ਸਾਡੇ ਅੱਗੇ ਵੀ ਕਾਫੀ ਰਿਕਵਰੀਜ਼ ਹੋਈਆਂ। ਉਸ ਦੇ ਤਹਿਤ ਹੀ ਸਾਡੇ ਮਾਨਯੋਗ ਡੀਜੀਪੀ ਸਰ ਦੀਆਂ ਹਦਾਇਤਾਂ, ਮਾਨਯੋਗ ਸਾਡੇ ਡੀਆਈਜੀ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ, ਉਹਨਾਂ ਦੀਆਂ ਹਦਾਇਤਾਂ 'ਤੇ, ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ 'ਤੇ ਸਾਡੀ ਜਿਹੜੀ ਆ ਘਰਿੰਡਾ ਪੁਲਿਸ ਦੀ ਪਾਰਟੀ ਦੇ ਸਮੇਤ ਰਾਜਵੀਰ ਸਿੰਘ ਚੌਂਕੀ ਇੰਚਾਰਜ ਆ ਜਿਹੜੇ ਕਾਹਨਗੜ੍ਹ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇਸੇ ਨਸ਼ੀਲੇ ਪਦਾਰਥਾਂ ਦੇ ਸੰਬੰਧ 'ਚ ਡਿਫੈਂਸ ਡਰੇਨ ਤੋਂ ਜਿਹੜਾ ਅਟਾਰੀ ਨੂੰ ਜਾਂਦਾ ਹੈ ਰਸਤਾ ਡਿਫੈਂਸ ਡਰੇਨ ਦਾ, ਇੱਕ ਨੌਜਵਾਨ ਉੱਥੇ ਨਸ਼ੇ ਦੀ ਖੇਪ ਲੈ ਕੇ ਆ ਰਿਹਾ। ਉਸ ਇਨਫੋਰਮੇਸ਼ਨ ਦੇ ਤਹਿਤ ਉਹਨੂੰ ਇੰਟਰਪਟ ਕਰਕੇ ਜਦੋਂ ਰੋਕਿਆ ਮੋਟਰਸਾਈਕਲ ਸਮੇਤ, ਤਾਂ ਉਸ ਦੀ ਤਲਾਸ਼ੀ ਲੈਣ 'ਤੇ ਉਸ ਦੇ ਕੋਲੋਂ ਇੱਕ ਕਿਲੋ ਅੱਠ ਸੌ ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਗਈ ਹੈ ਸਾਡੇ ਘਰਿੰਡੇ 'ਚ। ਮੁਕੱਦਮਾ ਨੰਬਰ ਜਿਹੜਾ ਵਾ ਇਹਦੇ 'ਤੇ ਦਰਜ ਕੀਤਾ ਗਿਆ ਦੋ ਸੌ ਛਿਆਲੀ ਜੁਰਮ ਇੱਕੀ ਸੀ ਇਕਾਹਠ ਪਚਾਸੀ ਐਨ ਡੀ ਪੀ ਐਸ ਇਹ ਦਰਜ ਕੀਤਾ ਗਿਆ। ਤੇ ਮਨਪ੍ਰੀਤ ਮੰਨੂ ਆ ਜਿਹੜਾ ਪੁੱਤਰ ਜਸਵੀਰ ਸਿੰਘ ਵਾਸੀ ਜਠੌਲ ਥਾਣੇ ਘਰਿੰਡੇ ਦਾ ਰਹਿਣ ਵਾਲਾ।
ਤੇ ਸਰ, ਕਿਹੜੇ ਟੱਚ ਦੇ ਵਿੱਚ ਸੀ ਜੀ ਇਹ ਨੌਜਵਾਨ?
ਇਹ ਜੇਲ੍ਹ 'ਚ ਇੱਕ ਬੈਠਾ ਇਸ ਵੇਲੇ, ਨਾਂ ਨਹੀਂ ਡਿਸਕਲੋਜ਼ ਕਰਨਾ, ਉਹਨੂੰ ਅਸੀਂ ਨੋਮੀਨੇਟ ਕਰਕੇ ਲਿਆਵਾਂਗੇ। ਇਹਦਾ ਫਰੈਂਡ ਆ, ਉਹਨੇ ਵੀ ਅੱਗੇ ਖੇ ਕਨਸਾਈਨਮੈਂਟਸ ਮੰਗਾਈਆਂ, ਉਹਦੇ ਹੀ ਕਹਿਣ 'ਤੇ ਜਿਹੜੀ ਇਹ ਉਹਨੇ ਮੰਗਵਾਈ ਸੀ।
ਸਰ, ਪਹਿਲੇ ਵੀ ਕਿੰਨੇ ਪਰਚੇ ਆ?
ਇਹਦੇ 'ਤੇ ਪਰਚਾ ਕੋਈ ਨਹੀਂ ਆ, ਲੇਕਿਨ ਕੰਸਾਈਨਮੈਂਟ ਮੰਗਾ ਚੁੱਕਾ ਹੈ ਤੇ ਨਾਮਜ਼ਦ ਨਹੀਂ ਸੀ ਹੋਇਆ, ਐਤਕੀ ਜਿਹੜਾ ਇਹ ਨਾਮਜ਼ਦ ਹੋ ਗਿਆ।
ਤੇ ਸਰ, ਕਿੰਨੀਆਂ ਕੰਸਾਈਨਮੈਂਟਾਂ ਦੇ ਵੱਲੋਂ ਮੰਗਵਾ ਕੇ ਅੱਗੇ ਡਿਲੀਵਰ ਕਰ ਦਿੱਤੀਆਂ ਗਈਆਂ ਨੇ ਜੀ ਹੁਣ ਤੱਕ?
ਅਜੇ ਤੱਕ ਤੇ ਇਹਨੇ ਇੱਕ ਦੱਸੀ ਹੈ, ਬਾਕੀ ਇਹਦਾ ਅੱਜ ਰਿਮਾਂਡ ਲੈਣਾ, ਉਸ ਤੋਂ ਬਾਅਦ ਦੀ ਪੁੱਛਗਿੱਛ ਕਰਕੇ ਤੇ ਉਹਨੂੰ ਨੋਮੀਨੇਟ ਕਰਾਂਗੇ ਜਿਹਦੇ ਕਹਿਣ 'ਤੇ ਮੰਗਵਾਈ।
ਸਰ, ਇਹਨਾਂ ਦੱਸਿਆ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਇਹ ਤਕਰੀਬਨ ਛੇ ਮਹੀਨੇ ਹੋ ਗਏ ਨੇ, ਉਹ ਬੰਦਾ ਜੇਲ੍ਹ 'ਚ ਆ, ਉਸ ਦੇ ਸੰਪਰਕ 'ਚ ਸੀਗਾ ਇਹ।
ਸਰ, ਇਹਦੇ ਹੋਰ ਕਿੰਨੇ ਸਾਥੀ ਨੇ? ਕੋਈ ਨਾਲ ਇਹਦੇ ਸਾਥੀ ਵੀ ਹੈਗੇ ਨੇ ਹੋਰ?
ਨਹੀਂ, ਅਜੇ ਅੱਜ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ, ਕੱਲ੍ਹ ਪਰਚਾ ਲੇਟ ਆਵਰ ਸੀਗਾ।
ਸਰ, ਹੋਰ ਕੀ ਕੀ ਸਾਹਮਣੇ ਆਇਆ ਪੁਲਿਸ ਵਿੱਚ ਥੋੜ੍ਹਾ ਜਿਹਾ?
ਅੱਜ ਰਿਮਾਂਡ ਤੋਂ ਬਾਅਦ ਪੁੱਛਗਿੱਛ ਕਰਕੇ ਫਿਰ ਤੁਹਾਨੂੰ ਖੁਲਾਸਾ ਕਰਾਂਗੇ ਜੋ ਵੀ ਹੋਏ।
ਸਰ, ਬਰਾਮ ਬਰਾਮਦ ਇਹਦੇ ਕੋਲ ਕੀ ਕੀ ਹੋਇਆ ਵਾ ਤੇ ਕਿੰਨੀ ਇਹਦੀ ਉਮਰ ਹੈ?
ਇਹਦੀ ਉਮਰ ਪੱਚੀ ਤੋਂ ਛੱਬੀ ਸਾਲ ਹੈ ਤੇ ਇੱਕ ਕਿਲੋ ਅੱਠ ਸੌ ਗ੍ਰਾਮ ਹੈਰੋਇਨ ਜਿਹੜੀ ਇਹਦੇ ਕੋਲ ਬਰਾਮਦ ਹੋਈ।
ਮੋਟਰਸਾਈਕਲ ਵੀ ਸਰ ਕੋਲ ਬਰਾਮਦ?
ਮੋਟਰਸਾਈਕਲ ਸਮੇਤ।